ਕੱਲ੍ਹ ਸਵੇਰ ਤੋਂ ਜੀ ਜਿਹੜੀ ਵੀ ਸੰਗਤ ਅਨੰਦਪੁਰ ਸਾਹਿਬ ਆਊਗੀ, ਜਿਵੇਂ ਉਹ ਅਨੰਦਪੁਰ ਸਾਹਿਬ ਐਂਟਰ ਕਰਨਗੇ, ਉਹਨਾਂ ਦੇ ਮੋਬਾਈਲ ਦੇ ਉੱਤੇ ਇੱਕ ਮੈਸੇਜ ਆ ਜਾਊਗਾ, ਇੱਕ welcome message ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਦੇ ਉੱਤੇ ਨਤਮਸਤਕ ਹੋਣ ਪਹੁੰਚੀ ਸਾਰੀ ਸਾਧ ਸੰਗਤ ਜੀ ਦਾ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਤੇ ਸਵਾਗਤ ਹੈ। ਨਾਲ ਉਸ ਦੇ ਵਿੱਚ ਦੋ ਲਿੰਕਸ ਹੋਣਗੇ, ਇੱਕ ਜਿਹੜਾ ਹੈ ਵੈਬਸਾਈਟ ਦਾ ਲਿੰਕ ਹੈ ਤੇ ਇੱਕ ਸਾਡਾ ਹੈਲਪਲਾਈਨ ਨੰਬਰ ਹੈ ਜੋ ਚੌਵੀ ਘੰਟੇ ਅਵੇਲੇਬਲ ਹੈ, ਜ਼ੀਰੋ ਅਠਾਰਾਂ ਸਤਾਸੀ ਦੋ ਸੌ ਤੀਹ ਤਿੰਨ ਸੌ ਪੰਜਾਹ। ਤੇ ਨਾਲ ਅਸੀਂ ਇੱਕ ਵੈਬਸਾਈਟ ਬਣਾਈ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਡੌਟ ਕਾਮ। ਇਹ ਵੈਬਸਾਈਟ ਤੁਹਾਨੂੰ, ਕਿਉਂਕਿ ਅੱਜ ਕੱਲ੍ਹ ਮੋਬਾਈਲ ਦਾ ਯੁੱਗ ਹੈ, ਇਸ ਇਹ ਇੱਕ ਵੈਬਸਾਈਟ ਦੇ ਵਿੱਚ ਹਰ ਉਹ ਸੁਵਿਧਾ ਹਰ ਉਹ ਸੁਵਿਧਾ ਅਸੀਂ ਪਾਈ ਹੈ। ਤੇ ਇਸ ਦੀ ਜਿਹੜੀ ਐਪ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ, ਉਹ ਵੀ ਅਗਲੇ ਚੌਵੀ ਘੰਟਿਆਂ ਦੇ ਵਿੱਚ ਲਾਈਵ ਹੋ ਜਾਊਗੀ। ਤਾਂ ਵੈਬਸਾਈਟ ਵੀ ਹੋਊਗੀ ਤੇ ਐਪ ਵੀ ਹੋਊਗੀ। ਤੇ ਹੁਣ ਮੈਂ ਇੱਕ ਵਾਰੀ ਆਪ ਜੀ ਨੂੰ ਜਿਹੜੀ ਵੈਬਸਾਈਟ ਹੈ ਉਸ ਦੇ ਉੱਤੇ ਚਾਨਣਾ ਪਾਊਂ। ਇਹ ਸਾਡਾ ਜਿਹੜੀ ਹੈ ਵੈਬਸਾਈਟ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਡੌਟ ਕਾਮ। ਜਦੋਂ ਆਪਾਂ ਆਉਂਦੇ ਹਾਂ ਜੀ, ਸਭ ਤੋਂ ਪਹਿਲਾਂ ਜਿਹੜਾ ਹੈ ਟਾਈਮਰ ਲੱਗਿਆ, ਕਿਉਂਕਿ ਜਿਹੜੇ ਮੁੱਖ ਸਮਾਗਮ ਹੈ ਤੇਈ ਤਰੀਕ ਤੋਂ ਸ਼ੁਰੂ ਹੋ ਰਹੇ ਹੈ। ਅੱਜ ਵੀ ਅਨੰਦਪੁਰ ਸਾਹਿਬ ਬਹੁਤ ਵੱਡਾ ਲਾਈਟ ਐਂਡ ਸਾਊਂਡ ਸ਼ੋਅ ਹੈ, ਤੇਈ ਤਰੀਕ ਤੋਂ ਸ਼ੁਰੂ ਹੋ ਰਿਹਾ, ਤਾਂ ਇਹਦੇ ਵਿੱਚ ਸਭ ਤੋਂ ਉੱਤੇ ਟਾਈਮਰ ਲੱਗਿਆ ਤੇ ਤੁਸੀਂ ਦੇਖ ਸਕਦੇ ਹੋ। ਫਿਰ ਇਹ ਪੰਜਾਬੀ 'ਚ ਵੀ ਹੈ, ਅੰਗਰੇਜ਼ੀ 'ਚ ਵੀ ਹੈ, ਤਾਂ ਤੁਸੀਂ ਆਪਣੀ ਭਾਸ਼ਾ ਚੂਜ਼ ਕਰਕੇ ਉਹ ਇਸ ਨੂੰ ਵੈਬਸਾਈਟ ਤੇ ਐਪ ਚਲਾ ਸਕਦੇ ਹੋ। ਸਭ ਤੋਂ ਪਹਿਲਾਂ ਜਿਵੇਂ ਆਪਾਂ ਇਵੈਂਟਸ 'ਚ ਆ ਜਾਈਏ ਤਾਂ ਇਵੈਂਟਸ ਆ ਜਾਂਦਾ ਡੇ ਇੱਕ, ਡੇ ਦੋ, ਡੇ ਤਿੰਨ। ਉਨੱਤੀ ਨਵੰਬਰ ਤੱਕ ਜਿਹੜੇ ਸਮਾਗਮ ਹੈ ਟੈਂਟ ਸਿਟੀਜ਼ ਤੀਹ ਤਰੀਕ ਤੱਕ ਚੱਲਣਗੇ। ਤਾਂ ਤੁਸੀਂ ਜਦੋਂ ਡੇ ਵਾਈਜ਼ ਆਉਂਦੇ ਹੋ ਡਿਟੇਲ ਇੱਕ, ਤਾਂ ਤੇਈ ਨਵੰਬਰ ਨੂੰ ਜੋ ਜੋ ਹੈ ਅਖੰਡ ਪਾਠ ਸਾਹਿਬ ਦਾ ਆਰੰਭ ਹੈ, ਫਿਰ ਉਸ ਤੋਂ ਬਾਅਦ ਐਗਜ਼ੀਬਿਸ਼ਨ ਦੀ ਇਨੌਗਰੇਸ਼ਨ ਹੈ, then ਸਰਵ ਧਰਮ ਸੰਮੇਲਨ ਹੈ। ਇਸ ਦੇ ਵਿੱਚ ਤੁਸੀਂ ਜਿੱਦਾਂ ਹੀ ਬੁੱਕਮਾਰਕ ਕਰ ਦੋਗੇ, ਤੁਹਾਡੇ ਆਟੋਮੈਟਿਕਲੀ ਤੁਹਾਡੇ ਕੈਲੰਡਰ 'ਚ ਟਾਈਮਰ ਲੱਗ ਜਾਊਗਾ। ਤੁਸੀਂ ਉੱਥੇ ਦੀ ਲੋਕੇਸ਼ਨ ਦੇਖਣਾ ਚਾਹੁੰਦੇ ਹੋ, ਇਹ ਤੁਹਾਨੂੰ ਲੋਕੇਸ਼ਨ ਤੇ ਗਾਈਡ ਕਰ ਦੂਗਾ। ਤੁਸੀਂ ਬਾਈ ਚਾਂਸ ਤੁਸੀਂ ਕਿਤੇ ਹੋਰ ਹੋ ਉਸ ਵਕਤ ਅਨੰਦਪੁਰ ਸਾਹਿਬ, ਤੁਸੀਂ ਲਾਈਵ ਦੇਖਣਾ ਚਾਹੁੰਦੇ ਹੋ, ਤੁਹਾਨੂੰ ਉਹ ਲਾਈਵ ਦਿਖ ਜੂਗਾ। ਐਦਾਂ ਹੀ ਇਹ ਸਾਰੇ ਇਵੈਂਟਸ ਆ ਗਏ। ਸੋ ਡੇ ਵਾਈਜ਼ ਤੁਸੀਂ ਜਿੱਥੇ ਜਿੱਥੇ ਤੁਹਾਨੂੰ ਤੁਸੀਂ ਹੈ ਸਾਰਾ ਇਵੈਂਟਸ ਜਿਹੜੇ ਅਗਲੇ ਉਨੱਤੀ ਤੀਹ ਤਰੀਕ ਤੱਕ ਚੱਲਣਗੇ, ਉਹ ਸਾਰੇ ਇਵੈਂਟਸ ਇਸ ਦੇ ਵਿੱਚ ਅਸੀਂ ਪਾਏ ਆ। ਫਿਰ ਅੱਗੇ ਆ ਜਾਂਦੇ ਆਪਾਂ ਟੈਂਟ ਸਿਟੀਜ਼ ਦੇ ਵਿੱਚ। ਸੋ ਟੈਂਟ ਸਿਟੀ ਦੀ ਬੁਕਿੰਗ ਵੀ ਤੁਸੀਂ ਕਰ ਸਕਦੇ ਹੋ, ਕਿਹੜੀ ਟੈਂਟ ਸਿਟੀ ਦੀ ਲੋਕੇਸ਼ਨ ਕੀ ਹੈ, ਕੀ ਕੀ ਫੈਸਿਲਿਟੀਜ਼ ਹੈ ਉੱਥੇ ਉਹ ਹੈ। ਸਾਰੀ ਟੈਂਟ ਸਿਟੀਜ਼ ਜਿਵੇਂ ਮੈਂ ਆਪ ਜੀ ਨੂੰ ਦੱਸਿਆ ਸੀ ਅਸੀਂ ਉੱਥੇ ਆਮ ਆਦਮੀ ਕਲੀਨਿਕਸ ਹੈ, ਚੌਵੀ ਘੰਟੇ ਲੰਗਰ ਦੀ ਵਿਵਸਥਾ ਹੈ ਤੇ ਹਰ ਇੱਕ ਟੈਂਟ ਸਿਟੀ ਦੇ ਵਿੱਚ ਆਮ ਆਦਮੀ ਕਲੀਨਿਕ ਹੈ। ਤੇ ਆਮ ਆਦਮੀ ਕਲੀਨਿਕ ਤੋਂ ਭਾਵ ਇਹ ਹੈ ਕਿ ਉੱਥੇ ਜੋ ਟੈਸਟ, ਜੋ ਹੈਲਥ ਫੈਸਿਲਿਟੀਜ਼ ਇੱਕ ਨਾਰਮਲ ਆਮ ਆਦਮੀ ਕਲੀਨਿਕ ਤੇ ਮਿਲਦੀ ਹੈ, ਉਹ ਅਸੀਂ ਇੱਥੇ ਵੀ ਦੇ ਰਹੇ ਹਾਂ, ਤਾਂ ਟੈਸਟ ਵੀ ਹੋ ਸਕਣਗੇ।
ਸਰਦੀ ਬਹੁਤ ਹੈ ਤਾਂ ਠੰਡਾ ਗਰਮ ਪਾਣੀ ਹਰ ਇੱਕ ਰੂਮ 'ਚ ਅਵੇਲੇਬਲ ਹੋਊਗਾ, ਹਰ ਵਾਸ਼ਰੂਮ 'ਚ ਅਵੇਲੇਬਲ ਹੋਊਗਾ। ਸੰਗਤ ਦੀ ਸਹੂਲਤ ਦਾ ਹਰ ਖਿਆਲ ਅਸੀਂ ਇਹਦੇ 'ਚ ਰੱਖਿਆ। Then ਪਾਰਕਿੰਗਸ, ਐਵਰੀ ਪਾਰਕਿੰਗ, ਤੀਹ ਦੀ ਤੀਹ ਪਾਰਕਿੰਗ ਹੈ ਜਿਹੜੀਆਂ ਹੈ ਉਹ ਮੈਪਡ ਹੈ, ਟਰਾਲੀ ਸਿਟੀ ਵੀ। ਹਰ ਪਾਰਕਿੰਗ ਤੁਸੀਂ ਇਸ ਐਪ ਤੋਂ, ਤੁਸੀਂ ਜਿਸ ਦਿਸ਼ਾ ਚੋਂ ਆ ਰਹੇ ਹੋ, ਤੁਸੀਂ ਮੋਹਾਲੀ ਤੋਂ ਆ ਰਹੇ ਹੋ, ਤੁਸੀਂ ਲੁਧਿਆਣੇ ਤੋਂ ਆ ਰਹੇ ਹੋ, ਜਲੰਧਰ ਤੋਂ ਆ ਰਹੇ ਹੋ, ਬਠਿੰਡੇ ਤੋਂ, ਫਰੀਦਕੋਟ ਤੋਂ, ਫਾਜ਼ਿਲਕਾ ਤੋਂ, ਫਿਰੋਜ਼ਪੁਰ ਤੋਂ, ਅੰਮ੍ਰਿਤਸਰ ਤੋਂ, ਪਠਾਨਕੋਟ ਤੋਂ ਜਾਂ ਫਿਰ ਦਿੱਲੀ ਤੋਂ ਜਾਂ ਹਿਮਾਚਲ ਤੋਂ, you are coming from any direction, ਤੁਸੀਂ ਇਹਨਾਂ ਦੇ ਤੇ ਜਿਹੜੀ ਪਾਰਕਿੰਗਸ ਹੈ ਇਹ ਗੂਗਲ ਮੈਪ ਹੈ, ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਇਹ ਪਾਰਕਿੰਗ ਤੇ ਜਿੱਥੇ ਤੁਸੀਂ ਗੱਡੀ ਪਾਰਕ ਕਰਦੇ ਹੋ, ਤੁਸੀਂ ਅਗਰ ਇੱਥੇ ਮਾਰਕ ਕਰ ਦੋਗੇ ਤਾਂ ਤੁਹਾਨੂੰ ਵੈਬਸਾਈਟ ਤੇ ਐਪ ਤੁਹਾਨੂੰ ਗਾਈਡ ਕਰੂਗੀ ਕਿ ਤੁਸੀਂ ਕਿਵੇਂ ਉੱਥੇ ਪਹੁੰਚ ਸਕਦੇ ਹੋ। Shuttle services, e rickshaws and mini buses, ਉਹਦੀ ਹੈ ਕਿ ਕਦੋਂ ਕਦੋਂ ਤੁਸੀਂ। Then ਮੈਡੀਸ, ਕਿਉਂਕਿ ਐਨੀ ਸੰਗਤ ਹੈ ਤਾਂ ਹਰ ਚੀਜ਼ ਦਾ ਧਿਆਨ ਰੱਖਦੇ ਹੋਏ ਉੱਨੀ ਆਮ ਆਦਮੀ ਕਲੀਨਿਕਸ ਤੇ ਇੱਕ ਪੀਐਚਸੀ, ਸਾਡੇ ਇੱਕ ਸੀਐਚਸੀ ਤੇ ਦੋ ਹਸਪੀਟਲਸ ਪੂਰੀ ਤਰ੍ਹਾਂ ਤਿਆਰ ਹੈ। ਅਨੰਦਪੁਰ ਸਾਹਿਬ ਦੇ ਵਿੱਚ ਵੀ ਹਰ ਤਰ੍ਹਾਂ ਦੀ ਅਗਰ ਕਿਸੇ ਨੂੰ ਕੋਈ ਵੀ ਦਿੱਕਤ ਆਉਂਦੀ ਹੈ, we have ventilators, everything is well taken care of. Health minister ਸਾਹਿਬ ਆਪ ਆ ਕੇ ਹਰ ਤਰ੍ਹਾਂ ਦੀ ਐਂਬੂਲੈਂਸਿਸ, ਹਰ ਟੈਂਟ ਸਿਟੀ ਦੇ ਵਿੱਚ ਐਂਬੂਲੈਂਸਿਸ, ਹਰ ਇਵੈਂਟ ਦੇ ਕੋਲ ਮੁੱਖ ਪੰਡਾਲ ਦੇ ਵਿੱਚ ਐਂਬੂਲੈਂਸਿਸ, ਪੂਰਾ ਖੁਦਾ ਨਾ ਖਾਸਤਾ, ਰੱਬ ਨਾ ਕਰੇ, ਪਰ ਅਗਰ ਕਿਸੇ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਹਰ ਤਰ੍ਹਾਂ ਦਾ ਜਿਹੜਾ ਹੈ ਹਰ ਇੱਕ ਟੈਂਟ ਸਿਟੀਜ਼ ਦੇ ਵਿੱਚ, ਹਰ ਮੁੱਖ ਪੰਡਾਲ ਦੇ ਵਿੱਚ ਜਿਹੜੇ ਫਾਇਰ ਸਾਡੇ ਵਹੀਕਲਸ ਹੈ ਜਿਹੜੇ ਉਹ ਵੀ ਹੋਣਗੇ। ਪਬਲਿਕ ਯੂਟਿਲਿਟੀਜ਼, ਸਾਡੇ ਕੋਲ ਇੱਥੇ ਨੌ ਫਿਕਸਡ ਵਾਸ਼ਰੂਮਸ ਹੈ ਪੂਰੇ ਸ਼ਹਿਰ ਦੇ ਵਿੱਚ, ਅਸੀਂ ਉਹ ਜਿਹੜੇ ਪੂਰੇ ਅਪਡੇਟ ਕੀਤੇ, ਅਪਗ੍ਰੇਡ ਕੀਤੇ ਹੈ। ਇਸ ਤੋਂ ਇਲਾਵਾ ਛੱਬੀ ਮੋਬਾਈਲ ਟਾਇਲਟ ਵੈਨਸ ਪੂਰੇ ਸ਼ਹਿਰ ਦੇ ਜਗ੍ਹਾ ਜਗ੍ਹਾ ਦੇ ਵਿੱਚ ਹੋਣਗੀਆਂ, ਤੇ ਜੋ ਹਰ ਇਹ ਪਾਰਕਿੰਗ ਤੋਂ ਇਲਾਵਾ ਹੈ, ਪਾਰਕਿੰਗ ਤੇ ਟੈਂਟ ਸਿਟੀਜ਼ ਤੋਂ ਇਲਾਵਾ ਹੈ, ਇਹ ਵੀ ਜਿਹੜੀ ਹਰ ਇੱਕ ਘੰਟੇ ਬਾਅਦ ਸਾਫ਼ ਹੋਣਗੀਆਂ।